ਬਾਬਾ ਬੋਤਾ ਸਿੰਘ ਜੀ ਅਤੇ ਬਾਬਾ ਗਰਜਾ ਸਿੰਘ ਜੀ ਨੇ ਸਤਾਈ ਜੁਲਾਈ ਸਤਾਰਾਂ ਸੌ ਉਨਤਾਲੀ ਈਸਵੀ ਨੂੰ ਤਰਨਤਾਰਨ ਸਾਹਿਬ ਦੇ ਪਾਸ, ਜੋ ਦਿੱਲੀ ਤੋਂ ਲਾਹੌਰ ਨੂੰ ਜਾਣ ਵਾਲਾ ਸ਼ਾਹੀ ਮਾਰਗ ਹੈ, ਉਸ ਰਸਤੇ ਤੇ ਪੈਂਦੇ ਪਿੰਡ ਨੂਰ ਦੀ ਸਰਾਏ ਵਿਖੇ ਧਰਮ ਲਈ, ਸੱਚ ਲਈ, ਇਨਸਾਨੀਅਤ ਲਈ, ਮਜ਼ਲੂਮ ਲਈ, ਹਲੇਮੀ ਖਾਲਸਾ ਰਾਜ ਦੇ ਲਈ ਮੁਗਲੀਆ ਸਲਤਨਤ ਦੀਆਂ ਫੌਜਾਂ ਨਾਲ ਜੰਗ ਲੜੀ, ਸ਼ਹੀਦੀ ਪਾਈ ਅਤੇ ਵਿਲੱਖਣ ਇਤਿਹਾਸ ਸਿਰਜਿਆ, ਜੋ ਸਿੱਖ ਜਗਤ ਦੇ ਬੜੇ ਹੀ ਸਤਿਕਾਰਤ ਇਤਿਹਾਸਕਾਰ ਭਾਈ ਰਤਨ ਸਿੰਘ ਜੀ ਭੰਗੂ ਹੁਣਾਂ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਦਰਜ ਕੀਤਾ ਹੈ। ਉਹ ਲਿਖਦੇ ਨੇ, ਸਾਖੀ ਬੋਤਾ ਸਿੰਘ ਜੀ ਸੁਣੀ ਰਤਨ ਸਿੰਘ ਕਾਨ, ਸਿੰਘਨ ਕੀ ਨਿੰਦਿਆ ਸੁਨਤ ਜਿਨ ਕੀਨੋ ਸੀਸ ਕੁਰਬਾਨ। ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੀ ਰੌਸ਼ਨੀ ਹੇਠ ਸਿੱਖ ਇਤਿਹਾਸ ਨਾਲ ਜੁੜ ਕੇ ਆਪਣੇ ਜੀਵਨ ਨੂੰ, ਸਮੇਂ ਨੂੰ ਸਫਲਾ ਕਰੀਏ। ਇੱਥੇ ਸੁਚੇਤ ਵੀ ਰਹਿਣਾ ਹੈ। ਕਈ ਗੁਰੂ ਘਰ ਦੇ ਦੋਖੀ ਅੱਜ ਕੱਲ੍ਹ ਇਤਿਹਾਸ ਦੇ ਕਿੰਤੂ ਪਰੰਤੂ ਕਰਦੇ ਨੇ, ਗੁਰਬਾਣੀ ਦੇ ਕਿੰਤੂ ਪਰੰਤੂ ਕਰਦੇ ਨੇ ਔਰ ਕਹਿ ਦਿੰਦੇ ਨੇ ਵੀ ਇਤਿਹਾਸ ਨਾਲ ਜੁੜਨ ਦੀ ਕੋਈ ਲੋੜ ਨਹੀਂ ਹੈ। ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛੀਏ, ਜਿਨ੍ਹਾਂ ਤੋਂ ਸ੍ਰੇਸ਼ਟ ਉਪਦੇਸ਼ ਇਸ ਰੂਹੇ ਜ਼ਮੀਨ ਤੇ ਹੋਰ ਕਿਸੇ ਦਾ ਨਹੀਂ ਹੈ। ਉਹ ਕੀ ਹੁਕਮ ਕਰਦੇ ਨੇ? ਉਹਨਾਂ ਦਾ ਹੁਕਮ ਹੈ, ਸੁਣ ਸਾਖੀ ਮਨ ਜਪ ਪਿਆਰ। ਹੇ ਮਨਾ, ਭਗਤਾਂ ਸਾਧੂਆਂ ਸਤਪੁਰਸ਼ਾਂ ਦੀਆਂ ਸਾਖੀਆਂ ਸੁਣ, ਜਿਵੇਂ ਉਹਨਾਂ ਨੇ ਪ੍ਰਮਾਤਮਾ ਦੇ ਨਾਲ, ਸੱਚਾਈ ਦੇ ਨਾਲ, ਧਰਮ ਦੇ ਨਾਲ, ਦੀਨ ਦੇ ਨਾਲ ਪ੍ਰੇਮ ਕੀਤਾ ਹੈ, ਤੇਰੇ ਅੰਦਰ ਵੀ ਇਹ ਭਾਵਨਾ ਪੈਦਾ ਹੋਵੇ, ਤੂੰ ਵੀ ਆਪਣੇ ਧਰਮ ਦੇ ਨਾਲ, ਇਸ਼ਟ ਦੇ ਨਾਲ, ਪ੍ਰਮਾਤਮਾ ਦੇ ਨਾਲ ਪ੍ਰੇਮ ਕਰੇ, ਪ੍ਰੇਮਾ ਭਗਤੀ ਵਿੱਚ ਲੀਨ ਹੋਵੇਂ, ਤੇਰਾ ਵੀ ਜੀਵਨ ਸਫਲਾ ਹੋਵੇ। ਐਸਾ ਇਤਿਹਾਸ ਹੈ ਇਹਨਾਂ ਸੂਰਮਿਆਂ ਦਾ। ਵਾਚ ਕੇ ਇੱਕ ਗੱਲ ਦੀ ਸਮਝ ਪੈਂਦੀ ਹੈ ਵੀ ਸੱਚ ਕਦੇ ਵੀ ਝੁਕਦਾ ਨਹੀਂ, ਮੁੱਕਦਾ ਨਹੀਂ, ਲੁਕਦਾ ਨਹੀਂ। ਜਦੋਂ ਵੀ ਕਿਧਰੇ ਝੂਠ ਅਤੇ ਅਧਰਮ ਦਾ ਬੋਲਬਾਲਾ ਹੋਵੇ, ਸੱਚ ਪ੍ਰਗਟ ਹੋ ਕੇ ਝੂਠ ਦਾ ਖੁਰਾ ਖੋਜ ਮਿਟਾ ਦਿੰਦਾ ਹੈ। ਆਓ ਇਹਨਾਂ ਸੂਰਬੀਰਾਂ ਬਾਬਤ ਕੁਝ ਜਾਣੀਏ। ਸ਼ਮਸ਼ੇਰ ਖਾਲਸਾ ਦੇ ਵਿੱਚ ਗਿਆਨੀ ਗਿਆਨ ਸਿੰਘ ਜੀ ਇਤਿਹਾਸ ਲਿਖਦੇ ਹੋਏ ਇਹ ਗੱਲ ਕਹਿੰਦੇ ਨੇ ਵੀ ਬਾਬਾ ਬੋਤਾ ਸਿੰਘ ਜੀ ਸੰਧੂ ਜੱਟ ਪਰਿਵਾਰ ਨਾਲ ਸੰਬੰਧਿਤ ਸਨ ਤੇ ਬਾਬਾ ਗਰਜਾ ਸਿੰਘ ਜੀ ਰੰਗਰੇਟੇ ਸਿੱਖ ਸਨ। ਦੋਵਾਂ ਦਾ ਪਿੰਡ ਪੜਾਣਾ ਹੈ, ਉਸ ਸਮੇਂ ਲਾਹੌਰ ਦਾ ਇਲਾਕਾ, ਤੇ ਆਪਸ ਵਿੱਚ ਪਰਮ ਮਿੱਤਰ ਨੇ। ਵੈਸੇ ਤੇ ਸਿੱਖ ਜਗਤ ਵਰਣ ਵੰਡ ਜਾਤ ਪਾਤ ਵਿੱਚ ਬਲੀਵ ਨਹੀਂ ਕਰਦਾ, ਫਿਰ ਵੀ ਜੋ ਇਤਿਹਾਸ ਵਿੱਚ ਦਰਜ ਹੈ ਆਪ ਸੰਗਤ ਦੇ ਰੂਬਰੂ ਕਰਨ ਦੀ ਇੱਕ ਕੋਸ਼ਿਸ਼ ਹੀ ਕੀਤੀ ਹੈ। ਬਾਣੀ ਦਾ ਤੇ ਹੁਕਮ ਹੈ, ਬ੍ਰਾਹਮਣ ਖੱਤਰੀ ਸੂਦ ਵੈਸ, ਚਾਰ ਵਰਣ ਚਾਰ ਆਸ਼ਰਮ ਹੈ, ਜੋ ਹਰ ਧਿਆਵੈ ਸੋ ਪ੍ਰਧਾਨ। ਇੱਥੇ ਉੱਚਾ ਨੀਵਾਂ ਕੋਈ ਨਹੀਂ ਹੈ।
ਜਾਤ ਕਰਕੇ ਊਚ ਨੀਚ ਨਹੀਂ ਹੈ। ਜਿਹੜਾ ਰੱਬ ਨੂੰ ਧਿਆਉਂਦਾ ਹੈ ਉੱਚਾ ਹੈ, ਉੱਚੀ ਜਾਤ ਹੈ। ਜਿਹੜਾ ਰੱਬ ਤੋਂ ਮੁਨਕਰ ਹੈ, ਦੂਰ ਹੈ, ਉਹ ਨੀਵੀਂ ਜਾਤ ਹੈ। ਕਲਗੀਧਰ ਪਾਤਸ਼ਾਹ ਨੇ ਵੀ ਦਸਮ ਬਾਣੀ ਵਿੱਚ ਬੜਾ ਸੁੰਦਰ ਕਿਹਾ, ਕਹਿੰਦੇ ਹਿੰਦੂ ਤੁਰਕ ਕੋ ਰਾਫਜ਼ੀ ਇਮਾਮ ਸਾਫੀ, ਮਾਨਸ ਕੀ ਜਾਤ ਸਭ ਹੈ, ਇੱਕ ਹੈ ਪਹਿਚਾਨ ਹੋ। ਖੈਰ ਅੱਗੇ ਵਧਦੇ ਹਾਂ। ਉਸ ਸਮੇਂ ਮੁਗਲਾਂ ਦੀ ਹਕੂਮਤ ਸੀ, ਬੜਾ ਦਬਦਬਾ ਸੀ ਉਹਨਾਂ ਦਾ। ਹਰ ਇੱਕ ਧਰਮ ਦੇ ਅਨੁਯਾਈ ਨੂੰ ਉਹ ਕਲਮਾ ਪੜ੍ਹਾ ਕੇ ਮੁਸਲਮਾਨ ਬਣਾ ਰਹੇ ਸਨ। ਜਿਹੜਾ ਅੜਦਾ ਸੀ ਉਸ ਦਾ ਖੁਰਾ ਖੋਜ ਮਿਟਾਉਂਦੇ ਸਨ। ਸਿੰਘ ਅੜ ਗਏ, ਝੁਕੇ ਨਹੀਂ, ਮਰਨਾ ਕਬੂਲ ਕਰ ਲਿਆ ਪਰ ਦੀਨ ਤੋਂ ਡੋਲਣਾ ਕਬੂਲ ਨਾ ਕੀਤਾ। ਲਾਹੌਰ ਦਾ ਗਵਰਨਰ ਜ਼ਕਰੀਆ ਖਾਨ ਸੀ, ਸਿੰਘਾਂ ਦਾ ਦੁਸ਼ਮਣ ਬਣ ਗਿਆ। ਬੜੀ ਸਖਤਾਈ ਕਰ ਦਿੱਤੀ, ਇੱਥੋਂ ਤੱਕ ਕਿ ਸਿੰਘਾਂ ਦੇ ਸਿਰਾਂ ਦੇ ਇਨਾਮ ਰੱਖੇ, ਟਾਊਟਾਂ ਰਾਹੀਂ, ਸੂਹੀਆਂ ਰਾਹੀਂ ਹਜ਼ਾਰਾਂ ਸਿੰਘਾਂ ਨੂੰ ਪਕੜ ਕੇ ਸ਼ਹੀਦ ਕੀਤਾ। ਔਰ ਇੱਕ ਦਿਨ ਐਲਾਨ ਵੀ ਕਰ ਦਿੱਤਾ ਵੀ ਸਿੰਘ ਖਤਮ ਕਰ ਦਿੱਤੇ ਨੇ। ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨਾਂ ਤੇ ਪਾਬੰਦੀ ਲਗਾ ਦਿੱਤੀ ਗਈ। ਆਪਾਂ ਕੁਝ ਦਾਨ ਅਕਾਲ ਪੁਰਖ ਕੋਲੋਂ ਰੋਜ਼ ਮੰਗਦੇ ਹਾਂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਅੱਗੇ ਜਿਹੜਾ ਦਾਨ ਮੰਗਦੇ ਆ ਉਹ ਇਹ ਹੈ ਸ਼੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ। ਇਹ ਨਿਤ ਦੀ ਅਰਦਾਸ ਵਿੱਚ ਅਕਾਲ ਪੁਰਖ ਅੱਗੇ ਅਰਜ਼ੋਈ ਕਰਦੇ ਆ। ਇਹ ਕਿਉਂ ਜ਼ਰੂਰੀ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਕੈਸੇ ਵੀ ਹਾਲਾਤ ਹੋਣ ਤੂੰ ਗੁਰੂ ਦੇ ਦੀਦਾਰੇ ਕਰਨੇ ਨੇ। ਝੱਖੜ ਝਾਕੀ ਮੀਂਹੋ ਵਰਸੈ ਭੀ ਗੁਰ ਦੇਖਣ ਜਾਈ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ ਤਿਉ ਸਿੱਖ ਗੁਰ ਬਿਨ ਮਰ ਜਾਈ। ਚਾਹੇ ਅੰਧੇਰੀ ਚੱਲਦੀ ਹੋਵੇ, ਮੀਂਹ ਪੈਂਦਾ ਹੋਵੇ, ਦੁੱਖ ਹੈ ਸੁੱਖ ਹੈ, ਕੋਈ ਆਨਾ ਬਹਾਨਾ ਨਹੀਂ ਲਾਉਣਾ, ਗੁਰੂ ਦੇ ਦੀਦਾਰੇ ਕਰਨੇ ਨੇ। ਐਸੀ ਭਾਵਨਾ ਹੈ ਸਿੱਖ ਜਗਤ ਦੇ ਅੰਦਰ। ਪਰ ਉਹ ਪਾਬੰਦੀ ਲਗਾ ਦਿੱਤੀ ਗਈ ਦਰਸ਼ਨ ਇਸ਼ਨਾਨਾਂ ਤੇ। ਜੇ ਕੋਈ ਸਿੰਘ ਰਾਤ ਬਰਾਤੇ ਜਾਂਦਾ ਤੇ ਪਕੜ ਕੇ ਸ਼ਹੀਦ ਕਰ ਦਿੰਦੇ। ਬਚੇ ਕੁਚੇ ਸਿੰਘ ਜੰਗਲੀਂ ਚਲੇ ਗਏ, ਜੰਗਲਾਂ ਵਿੱਚ ਦਿਨ ਕੱਟਣਾ, ਰਾਤ ਬਰਾਤੇ ਹਰਿਮੰਦਰ ਸਾਹਿਬ ਦੇ ਦਰਸ਼ਨ ਇਸ਼ਨਾਨ ਕਰਨੇ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਨੇ ਇਸੇ ਤਰ੍ਹਾਂ ਹੀ ਦਿਨ ਦਾ ਜਿਹੜਾ ਸਮਾਂ ਹੋਣਾ ਤਰਨ ਤਾਰਨ ਸਾਹਿਬ ਦੇ ਪਾਸ ਜੰਗਲ ਬੇਲਿਆਂ ਵਿੱਚ ਗੁਪਤ ਹੋ ਕੇ ਗੁਜ਼ਾਰਨਾ, ਸਾਗ ਗਾਜਰ ਮੂਲੀ ਪੱਤੇ ਖਾ ਕੇ ਗੁਜ਼ਾਰਾ ਕਰਨਾ ਅਤੇ ਰਾਤ ਨੂੰ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਕਰਨ ਚਲੇ ਜਾਣਾ। ਇੱਕ ਦਿਨ ਕੁਝ ਰਾਹੀ ਦਿੱਲੀ ਤੋਂ ਲਾਹੌਰ ਜਾਣ ਵਾਲੇ ਸ਼ਾਹੀ ਰਸਤੇ ਤੋਂ ਗੁਜ਼ਰ ਰਹੇ ਸਨ। ਉਹਨਾਂ ਨੇ ਬਾਬਾ ਬੋਤਾ ਸਿੰਘ ਜੀ ਨੂੰ ਝਾੜੀਆਂ ਵਿੱਚ ਬੈਠੇ ਕਿਤੇ ਤੱਕ ਲਿਆ। ਪ੍ਰਾਚੀਨ ਪੰਥ ਪ੍ਰਕਾਸ਼ ਦੇ ਬੋਲ ਨੇ, ਬੋਤਾ ਸਿੰਘ ਕਹੂੰ ਵਖ ਰਹਿਓ, ਕਿਨੈ ਫਿਰਤ ਤਿਹ ਦੇਖ ਸੋ ਲਿਓ। ਉਹ ਵੇਖ ਕੇ ਉਹ ਰਾਹੀ ਆਪਸ ਵਿੱਚ ਗੱਲਾਂ ਕਰਦੇ ਨੇ। ਪਹਿਲਾ ਦੂਜੇ ਨੂੰ ਕਹਿੰਦਾ ਵੀ ਜ਼ਕਰੀਆ ਖਾਨ ਤੇ ਦਾਅਵਾ ਕਰਦਾ ਹੈ ਕਿ ਸਿੰਘ ਮਾਰ ਮੁਕਾਏ ਨੇ, ਪਰ ਇਹ ਝਾੜੀਆਂ ਪਿੱਛੇ ਮੈਨੂੰ ਸਿੰਘ ਪਏ ਜਾਪਦੇ ਨੇ, ਇਹ ਕਿੱਦਾਂ ਜਿਉਂਦੇ ਰਹਿ ਗਏ?
ਇਤਿਹਾਸ ਵਿੱਚ ਦਰਜ ਹੈ, ਦੇਖਤ ਸੋ ਅਚੰਭੈ ਭਇਓ, ਕਹਾਂ ਸਿੰਘ ਜਹ ਜੀਵਤ ਰਹਿਓ। ਉਹ ਦੂਜੇ ਰਾਹੀ ਨੇ ਜਵਾਬ ਦਿੱਤਾ, ਫਿਰ ਕਹਿੰਦਾ ਸੂਬਾ ਲਾਹੌਰ ਨੇ ਢੰਡੋਰਾ ਪਿਟਵਾਇਆ ਹੈ ਵੀ ਸਿੰਘ ਮਾਰ ਦਿੱਤੇ ਨੇ, ਉਹ ਕੋਈ ਚੋਰ ਉਚੱਕਾ ਕਾਇਰ ਹੋਵੇਗਾ ਜੋ ਲੁਕਿਆ ਬੈਠਾ ਹੈ, ਸਿੰਘ ਨਹੀਂ ਜਾਪਦੇ। ਸਿੰਘ ਨਾ ਦੀਸਤ ਹੈ ਕਹੂੰ, ਤੁਰਕਨ ਦਏ ਖਪਾਏ, ਦੂਜੇ ਕਹਿਓ ਕੋਈ ਰੋਗ ਇਹ ਕਾਇਰ ਕੂਰ ਲੁਕਾਏ। ਖੈਰ ਉਹ ਕਹਿੰਦਾ ਸਿੰਘਾਂ ਬਾਰੇ ਤਾਂ ਸੁਣਿਆ ਹੈ, ਜ਼ੁਲਮ ਅੱਗੇ ਅੜ ਜਾਂਦੇ ਨੇ, ਉਹ ਮਰਨ ਤੋਂ ਨਹੀਂ ਡਰਦੇ, ਉਹ ਦੀਨ ਲਈ ਮਜ਼ਲੂਮ ਲਈ ਜੰਗ ਲੜ ਕੇ ਸੀਸ ਵਾਰ ਦਿੰਦੇ ਨੇ, ਲੁਕ ਛਿਪ ਕੇ ਦਿਨ ਨਹੀਂ ਕੱਟਦੇ। ਇਤਿਹਾਸ ਵਿੱਚ ਇਹ ਬੋਲ ਦਰਜ ਨੇ ਜੋ ਉਹਨਾਂ ਖਾਲਸੇ ਦੀ ਵਡਿਆਈ ਕੀਤੀ ਹੈ। ਕਹਿੰਦੇ ਖਾਲਸੋ ਸੋ ਜੋ ਨਿਤ ਜੰਗ ਕਰੈ, ਖਾਲਸੋ ਸੋ ਨਾ ਮਰਨ ਤੇ ਡਰੈ। ਇਹ ਆਪਸ ਵਿੱਚ ਉਹ ਗੱਲਾਂ ਬਾਤਾਂ ਕਰਨ। ਪਹਿਲਾ ਕਹਿੰਦਾ ਪਹਿਰਾਵੇ ਸਰੀਰ ਡੀਲ ਡੌਲ ਤੇ ਸਿੰਘਾਂ ਵਰਗਾ ਹੀ ਜਾਪਦਾ ਹੈ, ਹੱਟੇ ਕੱਟੇ ਨੇ। ਉਹ ਦੂਜਾ ਕਹਿੰਦਾ ਚੱਲ ਦੇਖ ਲੈਨੇ ਆ। ਪਹਿਲਾ ਭੈ ਸਹਿਤ ਹੋ ਕੇ ਫਿਰ ਬੋਲਿਆ, ਕਹਿੰਦਾ ਜੇ ਸਿੰਘ ਹੋਏ ਤੇ ਬਚਣਾ ਮੁਸ਼ਕਲ ਹੈ, ਛੱਡ ਆਪਾਂ ਕੀ ਲੈਣਾ, ਚੱਲੀਏ। ਇਹ ਦੋਵੇਂ ਉੱਥੋਂ ਚਲੇ ਗਏ। ਪਰ ਜੋ ਗੱਲਾਂ ਬਾਤਾਂ ਆਪਸ ਵਿੱਚ ਇਹਨਾਂ ਕੀਤੀਆਂ ਨੇ ਨਾ, ਪ੍ਰਾਚੀਨ ਪੰਥ ਪ੍ਰਕਾਸ਼ ਦੇ ਬੋਲ ਨੇ, ਬੋਤਾ ਸਿੰਘ ਨੇ ਇਉਂ ਸੁਣੀ ਰਹਿਓ ਤਹਾਂ ਹੀ ਖਲੋਏ, ਜਨ ਬਿਛੂ ਕੋ ਡੰਕ ਲਗਿਓ ਲਗੀ ਬੋਲੀ ਸਿੰਘ ਸੋਏ। ਇਹ ਬਚਨ, ਇਹ ਬੋਲ ਉਹਨਾਂ ਰਾਹੀਆਂ ਦੇ ਕੰਨਾਂ ਵਿੱਚ ਚੁੱਭ ਗਏ, ਬਿੱਛੂ ਦੇ ਡੰਗ ਵਾਂਗੂ ਆ ਕੇ ਚੁੱਭ ਗਏ। ਮਨ ਵਿੱਚ ਵਿਚਾਰ ਚੱਲੀ ਵੀ ਜ਼ਕਰੀਆ ਖਾਂ ਜੋ ਪ੍ਰਚਾਰ ਕਰ ਰਿਹਾ ਹੈ ਵੀ ਸਿੰਘ ਖਤਮ ਕਰ ਦਿੱਤੇ ਨੇ, ਇਹਦੇ ਨਾਲ ਤੇ ਲੋਕਾਂ ਦੇ ਅੰਦਰ ਢਹਿੰਦੀ ਕਲਾ ਵਾਲੀ ਭਾਵਨਾ ਬਣੇ। ਲੋਕ ਸੋਚਣਗੇ ਵੀ ਜ਼ੁਲਮ ਸਹਿ ਲਵੋ, ਮੁਗਲਾਂ ਨਾਲ ਟਕਰਾਉਣ ਦਾ ਕੋਈ ਫਾਇਦਾ ਨਹੀਂ ਹੈ, ਜੋ ਟਕਰਾਵੇਗਾ ਉਹ ਮਿਟ ਜਾਵੇਗਾ। ਆਉਣ ਵਾਲੇ ਸਮੇਂ ਵਿੱਚ ਕੋਈ ਜ਼ੁਲਮ ਦੇ ਖਿਲਾਫ ਆਵਾਜ਼ ਨਹੀਂ ਉਠਾਵੇਗਾ, ਸਭ ਡਰ ਛਪ ਜਾਣਗੇ। ਬਾਬਾ ਬੋਤਾ ਸਿੰਘ ਸੋਚਣ ਲੱਗਾ ਕੋਈ ਐਸਾ ਕਰਮ ਕਰੀਏ ਲਾਹੌਰ ਦਰਬਾਰ ਤੱਕ ਗੂੰਜ ਸੁਣਾਈ ਦੇਵੇ ਵੀ ਸਿੰਘ ਮੁੱਕੇ ਨਹੀਂ, ਫੌਜਾਂ ਚੜ੍ਹ ਕੇ ਆਉਣ, ਜੰਗ ਲੜੀਏ, ਧਰਮ ਲਈ ਸੀਸ ਲਾ ਦਈਏ, ਸਾਰੀ ਦੁਨੀਆ ਅੰਦਰ ਪਤਾ ਚੱਲੇ ਕਿ ਜ਼ਕਰੀਆ ਖਾਨ ਦੇ ਖਾਲਸੇ ਨੂੰ ਖਤਮ ਕਰਨ ਦੇ ਦਾਅਵੇ ਝੂਠੇ ਨੇ, ਖਾਲਸਾ ਕਦੇ ਮੁਕਾਇਆ ਮੁੱਕ ਨਹੀਂ ਸਕਦਾ, ਪੰਥ ਦੀ ਸਦਾ ਜੈ ਜੈਕਾਰ ਰਵੇ। ਇਹ ਵਿਚਾਰ ਅੰਦਰ ਚੱਲ ਰਹੀ ਸੀ ਉਹਨਾਂ ਦੇ। ਕਵੀ ਜੀ ਲਿਖਦੇ ਨੇ, ਸਿੰਘ ਚਿੱਤ ਜਹ ਨਿਸ਼ਚੈ ਧਾਰੀ, ਸੀਸ ਲਗਾ ਬਿਨ ਗਲ ਨਹਿਕਾਰੀ, ਸੀਸ ਲਗਾਏ ਚਰਚਾ ਹੋਏ, ਜਗ ਯੋ ਜਾਣੈ ਖਾਲਸਾ ਸੋਏ। ਬਾਬਾ ਬੋਤਾ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਤਰਨਤਾਰਨ ਸਾਹਿਬ ਦੇ ਨਜ਼ਦੀਕ ਲਾਹੌਰ ਤੋਂ ਦਿੱਲੀ ਜਾਣ ਵਾਲੇ ਸ਼ਾਹੀ ਰਸਤੇ ਤੇ ਪੈਂਦੇ ਪਿੰਡ ਨੂਰ ਦੀ ਸਰਾਏ ਵਿਖੇ ਨਾਕਾ ਲਾ ਲਿਆ। ਕਵੀ ਵੀ ਲਿਖਦੇ ਨੇ, ਰਾਹੇ ਸਰਾਏ ਡੇਰਾ ਦਿਓ, ਚਹੁ ਤਰਫੋਂ ਲਿਓ ਬਨਾਏ, ਲੜਕਣ ਜੈਸੀ ਖੇਲ ਜਿਉ ਗੜਾ ਧਰਾਇਓ ਨਾਏ। ਇੱਥੇ ਬਾਬਾ ਬੋਤਾ ਸਿੰਘ ਜੀ ਦੇ ਨਾਲ ਬਾਬਾ ਗਰਜਾ ਸਿੰਘ ਜੀ ਵੀ ਰਲੇ ਨੇ। ਪ੍ਰਾਚੀਨ ਪੰਥ ਪ੍ਰਕਾਸ਼ ਦੇ ਬੋਲ ਨੇ, ਬੈਠ ਸਿੰਘ ਤਹਿ ਜਗਾਤ ਲਗਾਈ, ਦੂਜੋ ਸਿੰਘ ਰੰਗ ਰੇਟੋ ਭਇਓ ਆਈ। ਉਹ ਨਾਕਾ ਲਾ ਕੇ, ਚੁੰਗੀ ਲਾ ਕੇ ਜਗਾਤ ਲਾ ਦਿੱਤਾ, ਟੈਕਸ ਲਾ ਦਿੱਤਾ। ਜਿਹਦੇ ਕੋਈ ਗੱਡੇ ਤੇ ਲੰਘੇ ਤੇ ਇੱਕ ਆਨਾ, ਖੋਤੇ ਤੇ ਲੰਘੇ ਤੇ ਇੱਕ ਪੈਸਾ। ਹੁਣ ਦੋਨਾਂ ਸਿੰਘਾਂ ਨੇ ਆਵਾਜ਼ ਲਾਹੌਰ ਦਰਬਾਰ ਤੱਕ ਪਹੁੰਚਾਉਣੀ ਸੀ ਵੀ ਖਾਲਸਾ ਰਾਜ ਸਥਾਪਿਤ ਹੋ ਗਿਆ ਹੈ। ਜੇ ਤੇ ਕੋਈ ਚੁੰਗੀ ਕਟਵਾ ਲੈਂਦਾ ਸੀ ਤੇ ਠੀਕ ਹੈ, ਜਾਣ ਦਿੰਦੇ ਸਨ, ਤੇ ਜੇ ਕੋਈ ਚੁੰਗੀ ਨਹੀਂ ਸੀ ਕਟਵਾਉਂਦਾ ਤੇ ਫਿਰ ਸਲੋਤਰ ਫੇਰਦੇ ਸਨ, ਡਾਂਗ ਵੀ ਵਾਹੁੰਦੇ ਸਨ। ਲਾਹੌਰ ਦਰਬਾਰ ਤੱਕ ਖਬਰ ਪਹੁੰਚਾਉਣ ਦੇ ਲਈ ਇੱਕ ਚਿੱਠੀ ਲਿਖ ਕੇ ਮੁਸਾਫਰ ਨੂੰ ਦਿੱਤੀ। ਪ੍ਰਾਚੀਨ ਪੰਥ ਪ੍ਰਕਾਸ਼ ਦੇ ਬੋਲ ਨੇ, ਚਿੱਠੀ ਲਿਖੈ ਇਉਂ ਸਿੰਘ ਬੋਤਾ, ਹੱਥ ਹੈ ਸੋਟਾ ਵਿੱਚ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖ ਭਾਬੀ ਖਾਨੋ ਨੂੰ ਇਉਂ ਆਖੈ ਸਿੰਘ ਬੋਤਾ। ਚਿੱਠੀ ਪਹੁੰਚੀ ਲਾਹੌਰ ਦਰਬਾਰ। ਜ਼ਕਰੀਆ ਖਾਨ ਨੇ ਪੜ੍ਹੀ, ਤਿਲਮਿਲਾ ਉੱਠਿਆ, ਮੈਂ ਸਿੰਘ ਖਤਮ ਕਰ ਦਿੱਤੇ ਨੇ, ਕਿੱਥੋਂ ਪੈਦਾ ਹੋ ਗਏ? ਗੁੱਸੇ ਵਿੱਚ ਆਇਆ। ਸ਼ਮਸ਼ੇਰ ਖਾਲਸਾ ਦੇ ਬੋਲ ਨੇ, ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਜਲਾਲਦੀਨ ਫੌਜਦਾਰ ਨੂੰ ਕੁਝ ਸਿਪਾਹੀ ਦੇ ਕੇ ਭੇਜਿਆ ਵੀ ਇਹਨਾਂ ਨੂੰ ਪਕੜ ਕੇ ਲੈ ਆਓ। ਘੇਰਾ ਪੈ ਗਿਆ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੂੰ। ਮੁਗਲ ਕਹਿੰਦੇ ਤੁਸੀਂ ਦੋ, ਅਸੀਂ ਸੈਂਕੜੇ ਆ, ਮੁਕਾਬਲਾ ਕਿਵੇਂ ਕਰੋਗੇ ਸਾਡਾ? ਚਲੋ ਸਾਡੇ ਨਾਲ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਸਿਰ ਝੁਕਾ ਲਿਓ, ਕਲਮਾ ਪੜ੍ਹ ਲਿਓ, ਜਾਨ ਬਖਸ਼ ਦਿੱਤੀ ਜਾਵੇਗੀ, ਨਹੀਂ ਤੇ ਮਰਨ ਲਈ ਤਿਆਰ ਹੋ ਜਾਓ। ਕੈਸਾ ਸਿੰਘਾਂ ਦੇ ਅੰਦਰ ਕਲਗੀਧਰ ਪਾਤਸ਼ਾਹ ਦਾ ਬਖਸ਼ਿਆ ਹੋਇਆ ਹੌਸਲਾ ਹੈ, ਕੈਸੀ ਬੁਲੰਦ ਹਸਤੀ ਹੈ। ਗੱਜ ਕੇ ਕਹਿੰਦੇ, ਸਿੰਘ ਕਹੀ ਹਮ ਕਬ ਜਾਨ ਬਚਾਵੈਂ, ਹਮ ਤੋ ਮਰਨਾ ਆਪ ਤਕਾਵੈਂ। ਉਹ ਕਹਿੰਦੇ ਸਾਨੂੰ ਨਹੀਂ ਕਿਸੇ ਦਾ ਡਰ, ਸਾਨੂੰ ਨਹੀਂ ਜਾਨ ਦੀ ਪਰਵਾਹ, ਗਿਣਤੀਆਂ ਮਿਣਤੀਆਂ ਵਿੱਚ ਅਸੀਂ ਨਹੀਂ ਪੈਂਦੇ, ਅਸੀਂ ਤੇ ਆਪਾ ਵਾਰਨਾ ਜਾਣਦੇ ਹਾਂ, ਸ਼ਹਾਦਤ ਦੀ ਅਵਧੀ ਮੰਨਣੀ ਜਾਣਦੇ ਹਾਂ। ਬਾਣੀ ਦਾ ਵੀ ਫਰਮਾਨ ਹੈ, ਨਿਰਭਉ ਭਏ RAM ਬਲ ਗਰਜਤ ਜਨਮ ਮਰਨ ਸੰਤਾਪ ਹਿਰਿਓ। ਜਿਹੜੇ ਸਤਪੁਰਸ਼ ਨੇ ਪ੍ਰਭੂ ਪਰਮੇਸ਼ਰ ਦੇ ਬਲ ਦੇ ਸਦਕੇ ਨਿਰਭਉ ਹੋ ਕੇ ਗਰਜਦੇ ਨੇ, ਕਿਸੇ ਦਾ ਡਰ ਉਹ ਨਹੀਂ ਰੱਖਦੇ। They become fearless.
ਇੱਕ ਜਗ੍ਹਾ ਹੋਰ ਜ਼ਿਕਰ ਹੈ ਬਾਣੀ ਵਿੱਚ, ਨਿਰਭਉ ਭਏ ਗੁਰ ਚਰਣੀ ਲਾਗੇ, ਇੱਕ RAM ਨਾਮ ਆਧਾਰਾ। ਗੁਰੂ ਦੇ ਸੇਵਕ ਨਿਰਭਉ ਹੁੰਦੇ ਨੇ, ਕਿਸੇ ਦਾ ਡਰ ਨਹੀਂ ਹੁੰਦਾ। ਵੰਗਾਰਿਆ ਹੈ ਬਾਬਾ ਬੋਤਾ ਸਿੰਘ ਨੇ ਸਿਪਾਹੀਆਂ ਨੂੰ, ਜਿਹੜਾ ਵੀ ਸਾਹਮਣੇ ਆਇਆ ਮੌਤ ਦੇ ਘਾਟ ਉਤਾਰ ਦਿੱਤਾ। ਦੋਹਾਂ ਸਿੰਘਾਂ ਦੀਆਂ ਤਲਵਾਰਾਂ ਬਿਜਲੀ ਵਾਂਗੂ ਚੱਲੀਆਂ ਨੇ। ਬਹੁਤਾਤ ਵਿੱਚ ਮੁਗਲੀਆ ਸਲਤਨਤ ਦੇ ਸਿਪਾਹੀ ਮਾਰੇ ਗਏ ਨੇ। ਔਰ ਲੜਾਈ ਦਾ ਸੀਨ ਜਿਹੜਾ ਚਿੱਤਰਿਆ ਹੈ ਨਾ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ, ਕਵੀ ਜੀ ਕਹਿੰਦੇ, ਤੁਰਕ ਜਿੰਦ ਕੋ ਚਹਿਤ ਬਚਾਈ, ਸਿੰਘਨ ਚਿੰਤਾ ਜਿੰਦ ਨਾ ਕਾਈ। ਉਹ ਜਿਹੜੇ ਤੁਰਕ ਨੇ ਨਾ, ਮੁਗਲ ਨੇ, ਉਹ ਬਚ ਬਚ ਕੇ ਲੜਦੇ ਨੇ ਤੇ ਜਿਹੜੇ ਸਿੰਘ ਨੇ ਬਿਨਾਂ ਕਿਸੇ ਚਿੰਤਾ ਤੋਂ ਗਰਜਦੇ ਨੇ। ਐਸੀ ਭਾਵਨਾ ਹੈ, ਜੋ ਤਨ ਚੀਰਹਿ ਅੰਗ ਨਾ ਮੋਰੋਂ, ਜਿਵੇਂ ਬਾਣੀ ਦਾ ਹੁਕਮ ਹੈ, ਜਿਹੜੇ ਪਿਆਰੇ ਨੇ ਖੁਦਾ ਦੇ, ਉਹ ਰੱਬ ਦੀ ਖਾਤਰ, ਸੱਚ ਦੀ ਖਾਤਰ, ਧਰਮ ਦੀ ਖਾਤਰ ਚਾਹੇ ਚੀਰੇ ਜਾਣ ਪਰ ਪਿੱਠ ਨਹੀਂ ਦਿੰਦੇ ਉਹ ਧਰਮ ਨੂੰ, ਦੀਨ ਨੂੰ, ਖੁਦਾ ਨੂੰ। ਕੈਸਾ ਜੋਸ਼ ਸੀ ਜਦੋਂ ਤੀਰ ਆ ਕੇ ਲੱਗਦੇ ਨੇ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਦੇ, ਤੇ ਗੱਜ ਕੇ ਕਹਿੰਦੇ ਨੇ, ਸਿੰਘ ਕਹੈ ਧ੍ਰਿਗ ਤੁਮਰੇ ਤੀਰ, ਹਮਰੋ ਚੀਰ ਨਾ ਸਕੈ ਸ਼ਰੀਰ। ਓਏ ਤੇ ਕੁਝ ਵੀ ਮਾਰ ਨਹੀਂ ਤੀਰਾਂ ਦੀ, ਸਾਡੇ ਸਰੀਰ ਨੂੰ ਚੀਰ ਹੀ ਨਹੀਂ ਸਕਦੇ ਤੁਹਾਡੇ ਤੀਰ। ਐਸਾ ਹੌਸਲਾ ਹੈ। ਸਿੰਘਾਂ ਦੀਆਂ ਤਲਵਾਰਾਂ ਚੱਲ ਕੇ ਖੁੰਡੀਆਂ ਹੋ ਗਈਆਂ। ਹੁਣ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਪਿੱਠਾਂ ਜੋੜ ਲਈਆਂ। ਉਹ ਸ਼ਹੀਦੀ ਦੇਗਾਂ ਰਗੜਨ ਵਾਲਾ, ਸ਼ਰਦਾਈ ਰਗੜਨ ਵਾਲਾ ਜੋ ਸਲੋਤਰ ਹੁੰਦਾ, ਡੰਡਾ ਕੁਤਕਾ, ਇੱਕ ਇੱਕ ਹੱਥ ਉਹ ਫੜ ਲਿਆ ਤੇ ਦੂਜੇ ਹੱਥ ਢਾਲੇ ਫੜ ਲਏ। ਮਾਰ ਮਾਰ ਕੁੱਤਕੇ ਮੁਗਲਾਂ ਦੇ ਪਾਸੇ ਭੰਨ ਸੁੱਟੇ। ਉਧਰ ਮੁਗਲਾਂ ਨੇ ਸਿੰਘਾਂ ਤੇ ਗੋਲੀਆਂ ਚਲਾਈਆਂ, ਸਿੰਘ ਫੱਟੜ ਹੋਏ, ਮੈਦਾਨੇ ਜੰਗ ਵਿੱਚ ਡਿੱਗੇ। ਕਵੀ ਜੀ ਕਹਿੰਦੇ ਫਿਰ ਸੰਭਲ ਕੇ ਉੱਠੇ ਨੇ, ਫਿਰ ਕੁੱਤਕਿਆਂ ਨਾਲ ਲੜੇ ਨੇ, ਮੁਗਲਾਂ ਦੇ ਸਿਰਾਂ ਦੀ ਮਿੱਝ ਕੱਢ ਸੁੱਟੀ ਹੈ। ਬੜਾ ਸੁੰਦਰ ਜ਼ਿਕਰ ਕਵੀ ਜੀ ਕਰਦੇ ਨੇ, ਸਿੰਘ ਉਠੇ ਇੱਕ ਟੰਗ ਸਿਉ ਇੱਕ ਟੰਗਨ ਕੀ ਤੋਰ, ਖਾਏ ਵਤ ਕਰਨਾ ਕਰੈ ਮਾਰ ਸੋਟਨ ਦਿਓ ਸਿਰ ਫੋਰ। ਇਹ ਡਰਦੇ ਨਹੀਂ, ਇਹ ਦੌੜਦੇ ਨਹੀਂ, ਜਿਨ੍ਹਾਂ ਤੇ ਗੁਰੂ ਗੋਬਿੰਦ ਸਿੰਘ ਅਕਾਲ ਪੁਰਖ ਦਾ ਹੱਥ ਹੋਵੇ। ਬਾਣੀ ਕਹਿੰਦੀ ਹੈ, ਦਾਗੇ ਹੋਹੇ ਸੋ ਰਨ ਮੈਂ ਜੂਝੈ, ਬਿਨ ਦਾਗੇ ਭਗ ਜਾਈ। ਜਿਨ੍ਹਾਂ ਕੋਲ ਭਗਤੀ ਦਾ ਚਿੰਨ੍ਹ ਹੈ, ਨਿਸ਼ਾਨ ਹੈ, ਉਹ ਰਣ ਭੂਮੀ ਵਿੱਚ ਲੜਦੇ ਮਰਦੇ ਨੇ। ਭਗਤੀ ਤੋਂ ਸਖਣਿਆਂ ਨੂੰ ਹੀ ਮੋਹ ਹੈ ਪਰਿਵਾਰ ਦਾ, ਦੌਲਤਾਂ ਸ਼ੌਹਰਤਾਂ ਦਾ, ਉਹ ਨਹੀਂ ਲੜ ਮਰ ਸਕਦੇ ਧਰਮ ਦੇ ਲਈ। ਖੈਰ ਸਮਾਂ ਆਇਆ, ਘਮਸਾਨ ਦਾ ਯੁੱਧ ਲੜ ਰਹੇ ਸਨ। ਕਈ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਸਿੰਘ ਸ਼ਹੀਦੀ ਪਾਉਂਦੇ ਨੇ। ਸਤਾਈ ਜੁਲਾਈ ਸਤਾਰਾਂ ਸੌ ਉਨਤਾਲੀ ਈਸਵੀ ਨੂੰ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਸ਼ਹੀਦ ਹੋਏ। ਕਵੀ ਜੀ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਦੇ ਨੇ, ਇਸ ਬਿਧ ਸਿੰਘਨ ਸ਼ਹੀਦੀ ਪਾਈ, ਧੰਨ ਮਾਤਾ ਧੰਨ ਪਿਤਾ ਉਸ ਭਾਈ। ਧੰਨ ਨੇ ਉਹਨਾਂ ਦੇ ਮਾਤਾ ਪਿਤਾ ਜਿਨ੍ਹਾਂ ਦੇ ਲਾਲ ਦੀਨ ਦੀ ਸੱਚ ਦੀ ਖਾਤਰ ਇਨਸਾਨੀਅਤ ਲਈ ਸ਼ਹੀਦ ਹੋਏ। ਕਲਗੀਧਰ ਨੇ ਵੀ ਧੰਨਤਾ ਦੇ ਯੋਗ ਕਿਹਾ ਹੈ ਸ਼ਹੀਦਾਂ ਨੂੰ, ਜੰਗ ਲੜਨ ਵਾਲਿਆਂ ਨੂੰ, ਧੰਨ ਜੀਉ ਤੇ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁੱਧ ਵਿਚਾਰੈ, ਦੇਹ ਅਨਿਤ ਨ ਨਿਤ ਰਹੈ ਜਸ ਨਾਵ ਚੜੈ ਭਵ ਸਾਗਰ ਤਾਰੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਕਹਿੰਦੇ ਨੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਇਸ ਪ੍ਰਕਾਰ ਦੇ ਨਾਲ ਮਹਾਨ ਸ਼ਹਾਦਤ ਦੀ ਅਵਧੀ ਨੂੰ ਮਾਣਿਆ। ਬਚੇ ਹੋਏ ਸਿਪਾਹੀ ਜ਼ਕਰੀਆ ਖਾਨ ਵੱਲ ਮੁੜੇ ਨੇ, ਸਾਰਾ ਕਿੱਸਾ ਉਹਨਾਂ ਨੇ ਸੁਣਾ ਦਿੱਤਾ। ਉਂਗਲਾਂ ਤੇ ਦੰਦੀਆਂ ਵੱਢਦਾ ਹੈ ਜ਼ਕਰੀਆ ਖਾਨ। ਇਹ ਸਮਝ ਪੈ ਗਈ, ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਦੀ ਸ਼ਹੀਦੀ ਨੇ ਦਰਸਾ ਦਿੱਤਾ, ਨਾ ਸਿੰਘ ਮੁੱਕਦੇ ਨੇ ਨਾ ਝੁਕਦੇ ਨੇ, ਇਹ ਤਾਂ ਕੱਲੇ ਕੱਲੇ ਹੀ ਲੱਖਾਂ ਸਾਵੇਂ ਬੁੱਕਦੇ ਨੇ। ਅੱਜ ਵੀ ਉਹਨਾਂ ਦਾ ਨਾਮ ਅਮਰ ਹੈ। ਪ੍ਰੀਤ ਲਗੀ ਤਿਸ ਸੱਚ ਸਿਉ ਮਰੈ ਨਾ ਆਵੈ ਜਾਏ। ਜਿਹੜੇ ਸੱਚ ਨਾਲ ਰੱਬ ਨਾਲ ਪ੍ਰੀਤੀ ਕਰਦੇ ਨੇ, ਉਹ ਜਨਮ ਮਰਨ ਤੋਂ ਰਹਿਤ ਨੇ, ਉਹ ਅਮਰਾ ਪਦ ਪਾਉਂਦੇ ਨੇ। ਇਹਨਾਂ ਸੂਰਮਿਆਂ ਦੀ ਸ਼ਹਾਦਤ ਨੂੰ ਲੱਖ ਲੱਖ ਪ੍ਰਣਾਮ ਹੈ। ਅੰਮ੍ਰਿਤ ਛਕੋ, ਸਿੰਘ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।